ਦੇ ਹੱਥਕੰਡੇ ਅਪਣਾ ਰਹੀ ਹੈ, ਜਿਸ ਢੰਗ ਦੇ ਨਾਲ ਸਰਕਾਰ ਦੀ ਸੱਤਾ ਦਾ ਦੁਰਉਪਯੋਗ ਕਰ ਰਹੀ ਹੈ, ਜਿਸ ਢੰਗ ਦੇ ਨਾਲ ਝੂਠ ਬੋਲਣ ਦਾ ਪੈਮਾਨਾ ਹੋਰ ਉੱਪਰ ਲੈਵਲ ਲੈ ਕੇ ਜਾ ਰਹੀ ਆ, ਹਰ ਚੀਜ਼ ਨੂੰ ਜਿਹੜੀ ਚੰਗੀ ਆ ਆਪਣੇ ਵੱਲ ਨੂੰ ਮੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੀ ਆ ਔਰ ਜਿਹੜੇ ਕੰਮ ਨਹੀਂ ਹੋ ਪਾਏ ਉਹਨਾਂ ਦੀ ਗਿਣਤੀ ਨਹੀਂ ਕਰ ਰਹੇ। 3 ਸਾਲ ਤੋਂ ਆਪਣੀਆਂ ਸਰਕਾਰ ਦੀਆਂ ਕੋਈ ਉਪਲਬਧੀਆਂ ਬਾਰੇ ਕੋਈ ਗੱਲ ਨਹੀਂ ਉਹਨਾਂ ਨੇ ਅੱਜ ਤੱਕ ਕਿਸੇ ਨਾਲ ਕੀਤੀ। ਆਉਣ ਵਾਲੇ 'ਚ ਕੀ ਕਰਾਂਗੇ ਜਾਂ ਹੁਣ ਕੀ ਕਰ ਰਹੇ ਹਾਂ, ਜਿਸ ਢੰਗ ਦੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਇਹ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲਾਉਂਦਾ। ਅੱਜ ਇਹ ਸਾਰੀਆਂ ਗੱਲਾਂ ਔਰ ਜੋ ਅੱਜ ਤੱਕ ਸ਼ਹਿਰ ਨੂੰ ਦੇਣ ਨੇ, ਉਹਦੇ ਬਾਰੇ ਕੀ ਕੀ ਫਰਕ ਆ ਉਹਨਾਂ ਦੀ ਦੱਸਣੀ ਕਥਨੀ ਔਰ ਕਥਨੀ 'ਚ, ਉਹ ਸਾਰੀਆਂ ਗੱਲਾਂ ਐਕਸਪਲੇਨ ਕਰਨ ਲਈ ਸਾਡੇ 'ਚ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀय ਅਨਿਲ ਸਰੀਨ ਜੀ ਵਿਰਾਜਮਾਨ ਨੇ। ਉਹਨਾਂ ਦੇ ਨਾਲ ਸਾਡੀ ਜ਼ਿਲ੍ਹੇ ਦੀ ਸਾਰੀ ਸਮੁੱਚੀ ਟੀਮ ਵਿਰਾਜਮਾਨ ਆ ਔਰ ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ।
ਸਭ ਸਾਥੀਆਂ ਦਾ ਸਵਾਗਤ ਹੈ। ਅੱਜ ਅਸੀਂ ਸਾਰੇ ਹੀ ਇੱਕ ਬਹੁਤ ਗੰਭੀਰ ਵਿਸ਼ੇ ਦੇ ਉੱਤੇ ਇਕੱਠੇ ਹੋਏ ਹਾਂ। ਝੂਠ ਔਰ ਫਰੇਬ ਦੀ ਰਾਜਨੀਤੀ ਨਾਲ ਭਰੀ ਹੋਈ ਇੱਕ ਪਾਰਟੀ, ਜਿਹਨੇ ਸਿਰਫ ਧੋਖੇ ਦੀ ਰਾਜਨੀਤੀ ਕੀਤੀ ਹੈ, ਹੁਣ ਤੱਕ ਸਿਰਫ ਝੂਠ ਔਰ ਫਰੇਬ ਦੀ ਰਾਜਨੀਤੀ ਕੀਤੀ ਹੈ, ਔਰ ਉਹਦੇ ਮੁਖੀਆ ਅਰਵਿੰਦ ਕੇਜਰੀਵਾਲ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਝੂਠ ਔਰ ਫਰੇਬ ਵਾਸਤੇ ਮਸ਼ਹੂਰ ਨੇ। ਉਹਨਾਂ ਦਾ ਸਿਰਫ ਇੱਕੋ ਇੱਕ ਕੰਮ ਹੈ ਕਿ ਕਿਸ ਤਰੀਕੇ ਦੇ ਨਾਲ ਝੂਠ ਨੂੰ ਸੋਹਣੇ ਤਰੀਕੇ ਦੇ ਨਾਲ ਮੀਡੀਆ ਕੋਲ ਪੇਸ਼ ਕਰਨਾ ਔਰ ਬਿਨਾਂ ਕਿਸੇ ਕੰਮ ਕੀਤੇ ਵਾਹਵਾਹੀ ਲੈਣੀ। ਦਿੱਲੀ 'ਚ ਅਸੀਂ ਸਾਰਾ ਕੁਝ ਦੇਖ ਚੁੱਕੇ ਹਾਂ। ਦਿੱਲੀ ਦਾ ਕੇਜਰੀਵਾਲ ਤੇ ਦੇਖਿਆ ਸੀਗਾ, ਹੁਣ ਸਾਡੇ ਲੁਧਿਆਣਾ ਨੂੰ ਵੀ ਇੱਕ ਕੇਜਰੀਵਾਲ ਮਿਲ ਗਿਆ। ਉਹ ਹੈ ਲੁਧਿਆਣੇ ਦਾ ਕੇਜਰੀਵਾਲ ਸੰਜੀਵ ਅਰੋੜਾ, ਆਮ ਆਦਮੀ ਪਾਰਟੀ ਦਾ ਕੈਂਡੀਡੇਟ। ਮੈਂ ਤੇ ਸਮਝਦਾ ਸੀਗਾ ਕਿ ਇੱਕ ਇੰਡਸਟਰੀਲਿਸਟ ਹੈ, ਰੀਅਲ ਐਸਟੇਟਰ ਹੈਗਾ, ਪਿਛੋਕੜ ਬੜਾ ਅੱਛਾ ਰਿਹਾ ਹੈ, ਕਿ ਸ਼ਾਇਦ ਆਪਣੇ ਬਜ਼ੁਰਗਾਂ ਤੋਂ ਕੁਝ ਬੁੱਧੀ ਵੀ ਲਿੱਤੀ ਹੋਏਗੀ ਨਾਲ। ਲੇਕਿਨ ਜਿਸ ਤਰੀਕੇ ਦੇ ਨਾਲ ਝੂਠ ਪਰੋਸ ਰਹੇ ਨੇ ਰੋਜ਼ ਔਰ ਜਿਸ ਤਰੀਕੇ ਨਾਲ ਨਵੀਂ ਰੋਜ਼ ਨੌਟੰਕੀ ਕਰਦੇ ਨੇ, ਤੇ ਮਨ ਨੂੰ ਬੜੀ ਚਿੰਤਾ ਹੋਈ ਕਿ ਕਿਆ ਇਸ ਤਰ੍ਹਾਂ ਦਾ ਬੰਦਾ ਰਾਜ ਸਭਾ ਦਾ ਸਦੱਸਿਆ ਹੈ ਸਾਡੀ, ਔਰ ਇਸ ਤਰ੍ਹਾਂ ਦਾ ਬੰਦਾ ਲੁਧਿਆਣੇ ਤੋਂ ਐਮਐਲਏ ਬਣਨਾ ਚਾਹੁੰਦਾ।
ਜਿਸ ਵਿਅਕਤੀ ਦਾ ਅੱਜ ਇਹ ਹਾਲ ਹੈ ਕਿ ਝੂਠ ਔਰ ਫਰੇਬ ਔਰ ਧੋਖੇ ਦੀ ਰਾਜਨੀਤੀ ਕਰਨੀ, ਕੱਲ੍ਹ ਨੂੰ ਲੁਧਿਆਣੇ ਵਾਸਤੇ ਕੀ ਕਰੇਗਾ, ਆਪਾਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ। ਆਪਾਂ ਦੇਖਦੇ ਹਾਂ ਕਿ ਰੋਜ਼ ਹਰ ਹਫਤੇ ਇੱਕ ਫੁੱਲ ਪੇਜ ਦੀ ਐਡਵਰਟਾਈਜ਼ਮੈਂਟ ਸੰਜੀਵ ਅਰੋੜਾ ਜੀ ਦਿੰਦੇ ਨੇ। ਹਰ ਰੋਜ਼ ਇੱਕ ਫੁੱਲ ਪੇਜ ਦੀ ਐਡਵਰਟਾਈਜ਼ਮੈਂਟ ਜਿਹੜੀ ਹੈ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਉਹਨਾਂ ਵੱਲੋਂ ਆਈ ਹੁੰਦੀ ਹੈ। ਧਨਾਢ ਆਦਮੀ ਹੈ, ਬਥੇਰਾ ਪੈਸਾ ਹੈ, ਕਿੱਥੋਂ ਕਿੱਥੋਂ ਆਇਆ ਉਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ ਕਿ ਉਹ ਨਿੱਜੀ ਟਿੱਪਣੀ ਹੋਏਗੀ, ਜੋ ਵੇਲਾ ਆਏਗਾ ਫਿਰ ਉਹ ਵੀ ਆਪਾਂ ਦੇਖਾਂਗੇ। ਇਹ 4 ਪੇਜ ਦਾ ਪਿਛਲੇ ਹਫਤੇ ਉਹਨਾਂ ਨੇ ਸਾਰੇ ਅਖਬਾਰਾਂ ਦੇ ਵਿੱਚ ਐਡਵਰਟਾਈਜ਼ਮੈਂਟ ਕੀਤਾ ਆਪਣੇ ਕੰਮਾਂ ਬਾਰੇ। ਮੈਂ ਇਹਦੇ ਇੱਕ ਇੱਕ ਜਿਹੜੀ ਐਡਵਰਟਾਈਜ਼ਮੈਂਟ ਦਿੱਤਾ, ਮੈਂ ਉਹਦਾ ਜ਼ਿਕਰ ਕਰ ਦਿੰਦਾ। ਸਭ ਤੋਂ ਪਹਿਲਾਂ ਲਿੱਤਾ ਉਹਨਾਂ ਨੇ ਜੀ ਏਅਰਪੋਰਟ, ਹਲਵਾਰਾ ਏਅਰਪੋਰਟ ਮੇਰੇ ਐਫਰਟਸ ਦੇ ਨਾਲ ਬਣ ਰਿਹਾ। ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰ ਲਓ ਯਾਰ, ਤੁਸੀਂ ਮੈਂਬਰ ਆਫ ਰਾਜ ਸਭਾ 2022 ਚ ਬਣੇ ਹੋ। ਹਲਵਾਰਾ ਏਅਰਪੋਰਟ ਦਾ ਕੰਸੈਪਟ ਨਰਿੰਦਰ ਮੋਦੀ ਸਰਕਾਰ ਦੀ ਉਡਾਨ ਸਕੀਮ ਦੇ ਵਿੱਚ ਬਣਾਇਆ ਜਾ ਰਿਹਾ, 2018 ਤੋਂ ਬਣਾਇਆ ਜਾ ਰਿਹਾ ਹੈ। ਤੂੰ ਕੌਣ ਮੈਂ ਖਾਮ ਖਾਂ। ਤੁਹਾਨੂੰ ਵੀ ਸੈਰ ਕਰਾਉਣ ਵਾਸਤੇ ਬੱਸ 'ਚ ਬਿਠਾ ਕੇ ਲੈ ਜਾਂਦੇ ਨੇ, ਦਿਖਾ ਜਾਂਦੇ ਏਅਰਪੋਰਟ ਵੀ ਦੇਖਿਆ ਹੋਈ, ਤੁਸੀਂ ਵੀ ਦੇਖਿਆ ਏਅਰਪੋਰਟ ਕਿੱਥੇ ਪਹੁੰਚਿਆ। ਉਹ ਚੁਆਨੀ ਦਾ ਲੈਣਾ ਦੇਣਾ ਨਹੀਂ ਇਹਦਾ, ਚੁਆਨੀ ਦਾ ਲੈਣਾ ਦੇਣਾ ਨਹੀਂ ਇਸਦਾ ਏਅਰਪੋਰਟ ਦੇ ਨਾਲ, ਤੇ 100 ਰੁਪਏ ਦੀ ਆਪਣੀ ਸ਼ੋਅ ਆਫ ਕਰਦੇ ਨੇ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਲਵਾਰਾ ਏਅਰਪੋਰਟ ਕਦੋਂ ਸ਼ੁਰੂ ਹੋਇਆ ਸੀਗਾ, ਕਦੋਂ ਇਹ ਪਾਸ ਹੋਇਆ ਸੀਗਾ। ਔਰ ਮੇਰੀ ਆਪ ਜੀ ਨੂੰ ਬੇਨਤੀ ਹੈਗੀ ਆ, ਇਹੋ ਜਿਹੇ ਝੂਠੇ ਔਰ ਫਰੇਬੀ ਵਿਅਕਤੀ ਨੂੰ ਜਦੋਂ ਪ੍ਰੈਸ ਨੂੰ ਸੰਬੋਧਿਤ ਕਰਦੇ ਨੇ, ਪ੍ਰੈਸ ਦੀ ਜ਼ਿੰਮੇਵਾਰੀ ਬਣਦੀ ਕਿ ਉਸ ਨੂੰ ਐਕਸਪੋਜ਼ ਕਰਨਾ ਔਰ ਪੁੱਛਣਾ ਕਿ ਭਾਈ ਸਾਹਿਬ, ਇਹ ਤੁਹਾਡਾ ਇਹਦੇ 'ਚ ਕੀ ਦੇਣ ਹੈ। ਹੁਣ ਆ ਗਏ, ਮੈਂ 2 ਫਲਾਈਟਾਂ ਸ਼ੁਰੂ ਕਰਾ ਰਿਹਾ, ਆਪੋਜੀਸ਼ਨ ਤੋਂ ਐਮਪੀ, ਔਰ ਦਿੱਲੀ 'ਚ ਮਸ਼ਹੂਰ ਹੈ, ਹਰ ਮੰਤਰੀ ਦੇ ਬਾਹਰ ਬੁੱਕੇ ਲੈ ਕੇ ਖੜਨ ਵਾਲੇ ਇੱਕ ਐਮਪੀ ਹੈਗੇ ਨੇ ਪੰਜਾਬ ਤੋਂ। ਦਿੱਲੀ ਦੇ ਕੋਰੀਡੋਰ 'ਚ ਮਸ਼ਹੂਰ ਹੈਗਾ ਕਿ ਪੰਜਾਬ ਤੋਂ ਇੱਕ ਐਮਪੀ ਹੈਗਾ ਜਿਹੜਾ ਕਿਸੇ ਨਾ ਕਿਸੇ ਮੰਤਰੀ ਦੇ ਬਾਹਰ ਬੁੱਕੇ ਲੈ ਕੇ ਖੜਾ ਹੁੰਦਾ। ਉਹ ਕੌਣ ਹੈ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਔਰ ਉਹਦੀ ਫੋਟੋ ਤੁਹਾਡੇ ਆ ਕੇ ਤੁਹਾਨੂੰ ਸਰਕੂਲੇਟ ਵੀ ਕਰਦੇ ਨੇ। ਪ੍ਰੋਜੈਕਟ ਕੇਂਦਰ ਸਰਕਾਰ ਦਾ ਹਲਵਾੜਾ ਏਅਰਪੋਰਟ ਦਾ ਔਰ ਸ਼ੋਅ ਕੀ ਕਰ ਰਹੇ ਨੇ? ਸੰਜੀਵ ਅਰੋੜਾ ਇਹ ਕੁਛ ਕਰਾ ਰਿਹਾ ਜੀ, ਡਿਵੈਲਪਮੈਂਟ ਕਰਾ ਰਿਹਾ, ਇਹ ਕਰਾ ਰਿਹਾ। ਚੁਆਨੀ ਦਾ ਲੈਣ ਦੇਣ ਨਹੀਂ ਇਹਦਾ, ਉਸ ਦੀ ਕੰਟਰੀਬਿਊਸ਼ਨ ਜ਼ੀਰੋ ਹੈ ਇਹਦੀ ਕੰਟਰੀਬਿਊਸ਼ਨ। ਫਿਰ ਉਹਦੇ ਬਾਅਦ ਆ ਤੁਹਾਨੂੰ ਹਲਵਾੜਾ ਦੀ ਜਿਹੜੀ ਸੈਰ ਸੂਰ ਕਰਾ ਕੇ ਆਏ ਨੇ, ਮੈਂ ਉਹਦੀ ਇੱਕ ਇੱਕ ਪਿਕ ਤੁਹਾਨੂੰ ਦੇ ਰਿਹਾ ਜੀ। International airport the, it is Prime Minister's Udan scheme ਦੇ ਵਿੱਚ ਹੈਗਾ ਔਰ ਕੇਂਦਰ ਦੀ ਯੋਜਨਾ, ਕੇਂਦਰ ਦੇ ਪੈਸੇ ਨਾਲ ਬਣ ਰਿਹਾ ਔਰ ਇਹਦੇ ਐਮਪੀ ਬਣਨ ਤੋਂ ਪਹਿਲਾਂ ਬਣਨਾ ਸ਼ੁਰੂ ਹੋ ਗਿਆ ਸੀਗਾ, ਕਲੀਅਰੈਂਸ ਹੋ ਗਈ ਸੀ ਉਹਦੀ। Then comes canal, Sidhwan canal bridge operational. ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਿੱਧਵਾਂ ਕਨਾਲ ਦਾ ਜਿਹੜਾ ਲਾਡੋਵਾਲ ਬਾਈਪਾਸ ਹੈਗਾ, ਉਹਦੇ 'ਚ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਪ੍ਰੈਜ਼ੈਂਟ ਮੈਂਬਰ ਆਫ ਪਾਰਲੀਮੈਂਟ ਜਿਹੜੇ ਰਾਜ ਸਭਾ ਦੇ ਨੇ, ਜਿਹੜੇ ਕਿ ਫੋਟੋਆਂ ਛਾਪ ਰਹੇ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜੇ ਕਨਾਲ ਤੇ ਬ੍ਰਿਜਸ ਬਣ ਰਹੇ ਨੇ ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਬਣ ਰਹੇ ਨੇ। ਨੈਸ਼ਨਲ ਹਾਈਵੇ ਅਥਾਰਟੀ ਕਿਹਦੀ ਹੈ? ਕੇਂਦਰ ਸਰਕਾਰ ਦੀ, ਜਿਹੜੀ ਕਿ ਬੀਜੇਪੀ ਰੂਲਡ ਹੈ। ਸੋ ਜਿਹੜਾ ਕੰਮ ਬੀਜੇਪੀ ਕਰਾ ਰਹੀ ਹੈ, ਅਰਵਿੰਦ ਕੇਜਰੀਵਾਲ ਵਾਂਗਰ ਆਪਣੀ ਫੋਟੋ ਚਿਪਕਾ ਰਹੇ ਨੇ, ਭਗਵੰਤ ਮਾਨ ਵਾਂਗਰ ਹਰ ਥਾਂ ਤੇ ਆਪਣੀ ਫੋਟੋ ਚਿਪਕਾ ਰਹੇ ਨੇ। Then comes ਆ ਅਗਲੀ ਐਡ ਉਹਨੇ ਲਾਈ ਹੈ ਜੀ ਕਿ ਜਿਹੜੀ ਐਲੀਵੇਟਿਡ ਰੋਡ ਹੈ, ਉਹਨੂੰ ਸ਼ੁਰੂ ਕਰਾਇਆ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜੀ ਲੁਧਿਆਣੇ ਦੀ ਐਲੀਵੇਟਿਡ ਰੋਡ ਹੈ, ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਪਹਿਲਾਂ ਸ਼ੁਰੂ ਹੋਈ। ਤੇ ਬਾਈ, ਤੂੰ ਕੀ ਦਿੱਤਾ ਇਹਦੇ 'ਚ? ਸਿਰਫ photo. Being member of parliament, ਸਰਕਾਰੀ ਅਫਸਰ ਨੂੰ ਜੇ ਸੱਦੂਗੇ ਤੇ ਇੱਕ ਪ੍ਰੋਟੋਕੋਲ ਦੇ ਤਹਿਤ ਸਰਕਾਰੀ ਅਫਸਰ ਨੂੰ ਜਾਣਾ ਪਏਗਾ। ਉੱਥੇ ਆਪਣੀ ਫੋਟੋਸ਼ਾਪ ਕਰਦੇ ਨੇ ਔਰ ਵੱਡੀ ਐਡਵਰਟਾਈਜ਼ਮੈਂਟ ਦਿੰਦੇ ਕਿ ਮੈਂ ਜਿਹੜਾ ਹੈਗਾ ਉਸ ਨੂੰ ਸ਼ੁਰੂ ਕਰਾ ਦਿੱਤਾ। ਜਿਹੜਾ ਕੰਮ ਮੋਦੀ ਸਰਕਾਰ ਨੇ ਸ਼ੁਰੂ ਕੀਤਾ ਹੈ, ਮੋਦੀ ਸਰਕਾਰ ਉਹ ਸਰਕਾਰ ਹੈ ਜਿਹੜਾ ਪ੍ਰੋਜੈਕਟ ਦਾ ਉਦਘਾਟਨ ਵੀ ਕਰਦੀ ਹੈ ਤੇ ਉਹਨੂੰ ਇਨੀਸ਼ੀਏਟ ਵੀ ਕਰਦੀ ਹੈ ਔਰ ਉਹਦੇ ਬਾਅਦ ਕੰਪਲੀਸ਼ਨ ਵੀ ਉਹਦੇ ਟੈਨਿਓਰ ਚ ਹੁੰਦੀ ਹੈ। ਫਿਰ ਉਸ ਦੇ ਬਾਅਦ ਉਸ ਦੀ ਆਪਣਾ ਅਗਲੀ ਐਡ ਤੇ ਆ ਜਾਈਏ। ਕਾਫੀ ਵੱਡਾ ਉਹਨਾਂ ਨੇ ਕਲੇਮ ਕੀਤਾ ਔਰ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਨੇ ਕੇਂਦਰ ਸਰਕਾਰ ਦੇ ਨੇ। ਮੈਂ ਇੱਕ ਵਾਸਤੇ ਧੰਨਵਾਦ ਕਰਾਂਗਾ ਇਸ ਝੂਠ ਔਰ ਫਰੇਬ ਦੀ ਰਾਜਨੀਤੀ ਔਰ ਨੌਟੰਕੀਬਾਜ਼ ਸੰਜੀਵ ਅਰੋੜਾ ਜੀ ਦਾ ਕਿ ਕਮ ਸੇ ਕਮ ਕੇਂਦਰ ਦੇ ਪ੍ਰੋਜੈਕਟ ਪਬਲਿਕ ਤੱਕ ਤੇ ਲੈ ਗਏ। ESI hospital ਜਾਂ ਮੈਡੀਕਲ ਕਾਲਜ ਬਣ ਰਿਹਾ। ਪੜ੍ਹੇ ਲਿਖੇ ਨੇ, ਸਿਆਣੇ ਨੇ, ਉਹਨਾਂ ਨੂੰ ਇਹ ਵੀ ਪਤਾ ਹੋਏਗਾ ਕਿ ESI ਜਿਹੜਾ ਡਿਪਾਰਟਮੈਂਟ ਹੈਗਾ, ਉਹ ਕੇਂਦਰ ਸਰਕਾਰ ਦਾ ਹੈ। ਔਰ ESI hospitals ਬਾਰੇ ਮੈਂ ਦੱਸ ਦਿਆਂ, ਜਿਹੜਾ ਪੰਜਾਬ ਦੇ ਟੋਟਲ ਹਿੰਦੁਸਤਾਨ ਦੇ ਵਿੱਚ ਸਾਡੀ ਸਰਕਾਰ ਨੇ, ਮੋਦੀ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਅਸੀਂ 10 ESI medical colleges ਖੋਲਾਂਗੇ। ਉਹਨਾਂ 'ਚ ਇੱਕ ਪ੍ਰੋਜੈਕਟ ਸਾਡੇ ਬੀਜੇਪੀ ਦੇ ਪ੍ਰਯਤਨਾਂ ਸਦਕਾ, ਪੰਜਾਬ ਬੀਜੇਪੀ ਦੇ ਪ੍ਰਯਤਨਾਂ ਸਦਕਾ ਲੁਧਿਆਣੇ ਵਿੱਚ ਮੈਡੀਕਲ ਕਾਲਜ ESI ਖੋਲ੍ਹਣ ਜਾ ਰਹੀ ਹੈ। ਪੂਰੇ ਹਿੰਦੁਸਤਾਨ 'ਚ 10 ESI ਵੱਲੋਂ ਮੈਡੀਕਲ ਕਾਲਜਸ ਖੋਲ੍ਹੇ ਜਾਣੇ ਸੀਗੇ। ਲੁਧਿਆਣਾ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਦਿੱਲੀ ਹੋ ਗਿਆ, ਅਸਾਮ ਹੋ ਗਿਆ, MP ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, UP and Jharkhand. Punjab ਦਾ ਅਸੀਂ ਲੁਧਿਆਣੇ ਵਾਸਤੇ ਲੈ ਕੇ ਆਏ, ਲੈ ਕੇ ਪੰਜਾਬ ਬੀਜੇਪੀ ਆਈ ਔਰ ਫੋਟੋ ਫੋਟੋ ਮਾਸਟਰ ਦੀ। ਮੈਂ ਹੈਰਾਨੀ ਹੁੰਦੀ ਹੈ ਕਿ ਯਾਰ ਬੰਦਾ ਕੁਛ ਤੇ ਸ਼ਰਮ ਕਰਦਾ ਯਾਰ। Then he comes to elevated road ਦਾ ਸੁੰਦਰੀਕਰਨ ਔਰ ਜਿਹੜੀ ਪਾਰਕਿੰਗ ਦਾ ਲੋਟ ਹੈਗਾ। ਨੈਸ਼ਨਲ ਹਾਈਵੇ ਅਥਾਰਟੀ ਨੇ ਸਾਰਾ ਪੈਸਾ ਖਰਚ ਕਰਨਾ, ਉਹਦਾ ਬ੍ਰੇਨ ਚਾਈਲਡ ਹੈ ਕਿ ਵੀ ਜਿਹੜੀ ਐਲੀਵੇਟਡ ਰੋਡ ਬਣੀ, ਉੱਥੇ ਥੱਲੇ ਨੈਚੁਰਲੀ ਸੁਭਾਵਿਕ ਹੈ ਕਿ ਪਾਰਕਿੰਗ ਦੀ ਲੋੜ ਪਏਗੀ, ਪਾਰਕਿੰਗ ਲੋਟਸ ਬਣਨੇ ਆ, ਉਹਦੀ ਬਿਊਟੀਫਿਕੇਸ਼ਨ ਵੀ ਹੋਣੀ ਹੈ। ਇਹਦੇ 'ਚ ਅਰੋੜਾ ਜੀ ਦਾ ਕੀ ਲੈਣਾ ਦੇਣਾ? ਪੈਸਾ ਕੇਂਦਰ ਸਰਕਾਰ ਦਾ, ਯੋਜਨਾ ਕੇਂਦਰ ਸਰਕਾਰ ਦੀ, ਮੋਦੀ ਸਰਕਾਰ ਦੀ, ਤੇ ਫੋਟੋ ਆਮ ਆਦਮੀ ਪਾਰਟੀ ਦੀ। ਇੱਥੇ ਹੀ ਨਹੀਂ ਰੁਕੇ। ਮਤਲਬ ਹਾਸਾ ਆਉਂਦਾ ਯਾਰ ਬੰਦੇ ਦੀ ਬੁੱਧੀ ਦੇ ਉੱਤੇ। ਰੇਲਵੇ ਸਟੇਸ਼ਨ 529 ਕਰੋੜ ਦੇ ਨਾਲ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਕੇਂਦਰ ਸਰਕਾਰ ਦੀ ਯੋਜਨਾ ਹੈ ਬਾਈ। 1500 ਕਰੋੜ ਰੁਪਏ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਰੇਲਵੇ ਸਟੇਸ਼ਨਸ ਦਾ ਨਵੀਨੀਕਰਨ ਹੋ ਰਿਹਾ। ਤੂੰ ਕੌਣ ਮੈਂ ਖਾਮਖਾਂ, ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਸੰਜੀਵ ਅਰੋੜਾ ਜੀ ਉੱਥੇ ਹੀ ਪਹੁੰਚ ਗਏ ਆਪਣੀ ਫੋਟੋ ਖਿਚਾਉਣ ਵਾਸਤੇ ਔਰ ਆਪਣੀ ਅਚੀਵਮੈਂਟਸ ਦੱਸਦੇ ਪਏ ਨੇ। ਚੁਆਨੀ ਦਾ ਇਹਦੇ ਚ ਯੋਗਦਾਨ ਨਹੀਂ ਇਹਨਾਂ ਦਾ। It is a purely and purely Narendra Modi government initiative. ਇੱਥੇ ਨਹੀਂ ਰੁਕੇ, ਢੰਡਾਰੀ ਰੇਲਵੇ ਸਟੇਸ਼ਨ ਵੀ ਪਹੁੰਚ ਗਏ। ਕਿਹਦੀ ਹੈ ਬਈ ਇਹ ਯੋਜਨਾ? ਕਿਹਦੀ ਹੈ? Ministry of Railways. ਇਹ 'ਚ ਆਮ ਆਦਮੀ ਪਾਰਟੀ ਦਾ ਕੀ ਲੈਣਾ ਦੇਣਾ?
ਪਾਰਕਿੰਗ ਲੋਟਸ ਦੀ ਮੈਂ ਗੱਲ ਕਰ ਲਈ। ਇਹ ਕੁਝ ਵਿਸ਼ੇ ਜਿਹੜੇ ਹੈਗੇ ਨੇ, ਜਿਹੜੇ ਕਿ ਇਹ ਚਾਰ ਚਾਰ ਪੇਜ ਦੀ ਐਡਵਰਟਾਈਜ਼ਮੈਂਟ ਦੇ ਰਹੇ ਨੇ ਅਖਬਾਰਾਂ 'ਚ, ਔਰ ਆਪਾਂ ਸਮਝ ਸਕਦੇ ਹਾਂ ਕਿ ਕਰੋੜਾਂ ਰੁਪਈਆ ਲੱਗਦਾ ਹੈ 4 ਪੇਜ ਦੀ ਜੇ ਸਲਿੱਪ ਇਨ ਕਿਸੇ ਪੇਪਰ ਦੇ ਵਿੱਚ ਪਾਉਣਾ ਹੋਵੇ ਤੇ ਉਹਦਾ ਹਿਸਾਬ ਕਿਤਾਬ ਤੇ ਤੁਸੀਂ ਮੰਗ ਲਿਓ ਵੀ ਕਰੋੜਾਂ ਰੁਪਈਏ ਕਿੱਥੋਂ ਆ ਰਹੇ ਤੇ ਕਿੱਥੋਂ ਜਾ ਰਹੇ ਨੇ। ਮੇਰੇ ਦੋਸਤੋ, ਮਨ ਨੂੰ ਬੜਾ ਦੁੱਖ ਹੁੰਦਾ, ਇੱਕ ਵਿਅਕਤੀ ਜਿਹੜਾ ਰਾਜ ਸਭਾ ਦਾ ਮੈਂਬਰ ਹੋਵੇ, ਕਿਵੇਂ ਬਣਿਆ ਆਪਾਂ ਸਾਰਿਆਂ ਨੂੰ ਪਤਾ ਉਹਦੀ ਹਿਸਟਰੀ, ਕਿਵੇਂ ਨੋਮੀਨੇਸ਼ਨ ਹੋਈ ਹੈ, ਮੈਂ ਉਸ 'ਚ ਨਹੀਂ ਜਾਣਾ ਚਾਹੁੰਦਾ। ਸਾਰਾ ਲੁਧਿਆਣਾ ਔਰ ਕੀ ਸਾਰਾ ਪੰਜਾਬ, ਸਾਰਾ ਦੇਸ਼ ਜਾਣਦਾ ਕਿ ਕਿਸ ਤਰੀਕੇ ਦੇ ਨਾਲ ਨੋਮੀਨੇਸ਼ਨਸ ਹੋਈਆਂ ਸੀ ਆਮ ਆਦਮੀ ਪਾਰਟੀ ਦੀਆਂ ਰਾਜ ਸਭਾ ਦੇ ਵਿੱਚ। ਲੇਕਿਨ ਜੋ ਹਾਲਾਤ ਅਰਵਿੰਦ ਕੇਜਰੀਵਾਲ ਦੇ ਦਿੱਲੀ 'ਚ ਸੀਗੇ ਕਿ ਹਰ ਕੰਮ ਦੇ ਉੱਤੇ ਆਪਣੀ ਫੋਟੋ ਚਿਪਕਾਣਾ, ਜੋ ਹਾਲਾਤ ਭਗਵੰਤ ਮਾਨ ਦੇ ਨੇ ਕਿ ਹਰ ਕੰਮ ਜਿਹੜਾ ਚਾਹੇ ਕੇਂਦਰ ਸਰਕਾਰ ਦਾ ਹੋਵੇ ਉੱਤੇ ਆਪਣੀ ਫੋਟੋ ਚਿਪਕਾਣਾ, ਉਸੇ ਹੈਰੀਡਿਟੀ ਨੂੰ ਲੈ ਕੇ ਸੰਜੀਵ ਅਰੋੜਾ ਜੀ ਆਪਣੀਆਂ ਹਰ ਗੱਲ ਤੇ ਫੋਟੋਆਂ ਲਾ ਰਹੇ ਨੇ। ਔਰ ਮੈਂ ਚੈਲੰਜ ਕਰਦਾ ਸੰਜੀਵ ਅਰੋੜਾ ਜੀ ਨੂੰ, ਐਮਪੀ ਦੇ ਐਮਐਲਏ ਦੇ ਕੈਂਡੀਡੇਟ ਡਿਕਲੇਅਰ ਹੋਣ ਤੋਂ ਪਹਿਲਾਂ ਤੁਹਾਨੂੰ ਲਗਭਗ 3 ਸਾਲ ਹੋ ਗਏ ਰਾਜ ਸਭਾ ਮੈਂਬਰ ਨੂੰ, ਇੱਕ ਪ੍ਰੋਜੈਕਟ ਦੱਸ ਦਿਓ ਜਿਹੜਾ ਤੁਸੀਂ ਪੰਜਾਬ ਸਰਕਾਰ ਕੋਲੋਂ ਲੈ ਕੇ ਆਏ ਹੋ। ਉਹ ਤੁਹਾਨੂੰ ਆਪ ਦੇ ਘਰ ਦੇ ਤੇ ਤੁਹਾਨੂੰ ਥੜਾ ਨਹੀਂ ਚੜਨ ਦਿੰਦੇ ਤੇ ਗੁਆਂਢੀਆਂ ਦੇ ਤੁਸੀਂ ਫੋਟੋ ਚਿਪਕਾ ਕੇ ਆਪਣਾ ਕੰਮ ਕਰਦੇ ਪਏ ਹੋ। ਲੁਧਿਆਣੇ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਦੱਸਣ ਸੰਜੀਵ ਅਰੋੜਾ, ਪਿਛਲੇ 3 ਸਾਲਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਐਮਐਲਏ ਕੈਂਡੀਡੇਟ ਡਿਕਲੇਅਰ ਹੋਣ ਤੋਂ ਪਹਿਲਾਂ ਕਿਹੜਾ ਪ੍ਰੋਜੈਕਟ ਉਹਨਾਂ ਨੇ ਲੁਧਿਆਣੇ ਨੂੰ ਦਿੱਤਾ? ਅਸੀਂ ਤੇ ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਦਿੱਤੇ ਨੇ। ਸਾਡਾ ਕੋਈ ਐਮਐਲਏ ਨਹੀਂ, ਸਾਡਾ ਕੋਈ ਐਮਪੀ ਨਹੀਂ, ਇਹ ਤੇ member of parliament C ruling party Punjab ਦੇ ਵਿੱਚ ਹੁੰਦੇ ਹੋਏ, member of parliament ruling party ਦੇ ਹੁੰਦੇ ਹੋਏ ਇੱਕ ਪ੍ਰੋਜੈਕਟ ਦੱਸਣ ਲੁਧਿਆਣੇ ਦੇ ਵਿੱਚ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਹੋਵੇ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਹੈ, ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਐਮਪੀ, ਅਸੀਂ ਪੰਜਾਬ ਦੇ ਵਿੱਚ 2 ਲੱਖ ਕਰੋੜ ਰੁਪਏ ਦੇ ਪ੍ਰੋਜੈਕਟਸ ਇਨੀਸ਼ੀਏਟ ਕੀਤੇ ਨੇ। ਮੈਂ ਇੱਕ ਇੱਕ ਦੀ ਲਿਸਟ ਦੇ ਸਕਦਾ ਵਿਦ ਫਿਗਰਸ ਐਂਡ ਉਹ ਦੇ ਸਕਦਾ। ਚਲੋ ਆਪਾਂ ਪੰਜਾਬ ਦੀ ਗੱਲ ਛੱਡੀਏ, ਆਪਾਂ ਲੁਧਿਆਣੇ 'ਚ ਬੈਠੇ ਹਾਂ। ਲੁਧਿਆਣੇ 'ਚ ਜੋ ਮੇਰੇ ਕੋਲ ਡਾਟਾ ਹੈਗਾ, 11,174 ਕਰੋੜ ਰੁਪਏ ਦੇ ਪ੍ਰੋਜੈਕਟਸ ਸਾਡੀ ਸਰਕਾਰ ਨੇ ਲੁਧਿਆਣੇ ਵਿੱਚ ਇਨੀਸ਼ੀਏਟ ਕੀਤੇ, ਅਧਿਕਤਰ ਕੰਪਲੀਟ ਹੋ ਗਏ। ਮੈਂ ਦੱਸ ਦਿੰਦਾ, ਐਲੀਵੇਟਿਡ ਰੋਡ ਅਸੀਂ ਸਾਰੇ ਜਾਣਦੇ ਸਾਡੀ ਲੁਧਿਆਣੇ ਦੀ ਲਾਈਫ ਲਾਈਨ ਬਣ ਗਈ ਹੈ। ਇਹ ਮੋਦੀ ਸਰਕਾਰ ਦੀ ਦੇਣ ਹੈ 756 ਕਰੋੜ ਰੁਪਏ ਦੀ। ਲਾਡੋਵਾਲ ਬਾਈਪਾਸ ਸਾਨੂੰ ਸਾਰੇ ਟ੍ਰੈਫਿਕ ਕੰਜੈਸ਼ਨ ਤੋਂ ਬਾਹਰ ਕੱਢ ਕੇ ਲੈ ਜਾਂਦਾ ਜਲੰਧਰ ਵੱਲ, 577 ਕਰੋੜ ਰੁਪਈਆ। ਲੁਧਿਆਣੇ ਦਾ ਰੇਲਵੇ ਸਟੇਸ਼ਨ ਨਵੀਨੀਕਰਨ 529 ਕਰੋੜ ਰੁਪਈਆ। ਔਰ ਰੇਲਵੇ ਸਟੇਸ਼ਨ ਐਸਾ ਬਣ ਰਿਹਾ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਵੀ ਉਹ ਮਾਤ ਦੇਗਾ ਔਰ ਹਿੰਦੁਸਤਾਨ ਦਾ ਬਿਹਤਰੀਨ ਰੇਲਵੇ ਸਟੇਸ਼ਨ ਲੁਧਿਆਣਾ ਦਾ ਬਣਨ ਜਾ ਰਿਹਾ। ਇਹ ਮੋਦੀ ਸਰਕਾਰ ਦੀ ਦੇਣ ਹੈ। ਬੁੱਢੇ ਨਾਲੇ ਦੀ ਸਫਾਈ ਆਪਾਂ ਸਾਰੇ ਦੇਖ ਰਹੇ ਹਾਂ, 850 ਕਰੋੜ ਰੁਪਈਆ। ਬੁੱਢੇ ਨਾਲੇ ਤੇ ਮੈਂ ਅਲੱਗ ਵੀ ਗੱਲ ਕਰਦਾ। ਲੁਧਿਆਣਾ ਚੰਡੀਗੜ੍ਹ ਆਪਾਂ ਹੁਣ 4 ਲੇਨ ਹੋ ਗਿਆ, 2070 ਕਰੋੜ ਰੁਪਈਆ। ਲੁਧਿਆਣਾ ਫਿਰੋਜ਼ਪੁਰ 2100 ਕਰੋੜ ਰੁਪਈਆ ਔਰ ਸਮਾਰਟ ਸਿਟੀ ਵਾਸਤੇ 1500 ਕਰੋੜ ਰੁਪਈਆ। ਹੁਣ ਮੈਂ ਤੁਹਾਨੂੰ ਕੰਪੈਰੀਜ਼ਨ ਦੱਸਣਾ ਚਾਹੁੰਦਾ। ਲਾਡੋਵਾਲ ਬਾਈਪਾਸ ਨੈਸ਼ਨਲ ਹਾਈਵੇ ਅਥਾਰਟੀ ਸਿੱਧਾ ਕੇਂਦਰ ਨੇ ਬਣਾਇਆ। ਐਲੀਵੇਟਿਡ ਰੋਡ 756 ਕਰੋੜ ਸਿੱਧਾ ਕੇਂਦਰ ਨੇ ਬਣਾਈ। ਲੁਧਿਆਣਾ ਚੰਡੀਗੜ੍ਹ ਹਾਈਵੇ 2070 ਕਰੋੜ ਰੁਪਏ ਦਾ ਨੈਸ਼ਨਲ ਹਾਈਵੇ ਅਥਾਰਟੀ ਸਿੱਧਾ ਸੈਂਟਰ ਨੇ ਬਣਾਇਆ। ਲੁਧਿਆਣਾ ਫਿਰੋਜ਼ਪੁਰ 2100 ਕਰੋੜ ਰੁਪਏ ਸਿੱਧਾ ਸੈਂਟਰ ਨੇ ਬਣਾਇਆ। ਲੁਧਿਆਣਾ ਰੋਪੜ ਦਾ ਨਵਾਂ ਹਾਈਵੇ ਬਣ ਰਿਹਾ 2792 ਕਰੋੜ ਰੁਪਈਆ ਔਰ ਲੁਧਿਆਣਾ ਰੇਲਵੇ ਸਟੇਸ਼ਨ 529 ਕਰੋੜ ਰੁਪਈਆ। ਇਹ ਜਿਹੜੇ ਹੈਗੇ ਨੇ 11,174 ਕਰੋੜ ਰੁਪਏ ਦੇ ਕਰੀਬ ਬਣ ਜਾਂਦੇ ਨੇ। ਜਿਹੜੇ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਸਿੱਧੇ ਤੌਰ ਦੇ ਉੱਤੇ ਬਣਾਏ ਜਾ ਰਹੇ ਨੇ, ਇਹ ਮੈਂ ਉਹ ਗਿਣਾਏ ਨੇ ਜਿਹੜੇ ਔਨ ਗਰਾਊਂਡ ਹੋ ਗਏ ਨੇ। ਜਿਵੇਂ ESI hospital, medical college ਬਣਾਉਣਾ ਜਾਂ ਉਹ ਬਣਾਉਣਾ, ਉਹ ਚੀਜ਼ਾਂ ਅਜੇ ਮੈਂ ਇਸ 'ਚ ਨਹੀਂ ਲਿੱਤੀਆਂ। ਇਹ ਤੁਹਾਨੂੰ ਸਾਰੇ ਵਿਜ਼ੀਬਲ ਨੇ, ਸੋਹਣੇ ਤਰੀਕੇ ਨਾਲ ਬਣ ਕੇ ਚਾਲੂ ਹੋ ਗਏ ਨੇ ਔਰ ਰੋਪੜ ਵਾਲਾ ਔਨ ਪ੍ਰੋਸੈਸ ਹੈਗਾ। ਦੂਜੇ ਪਾਸੇ ਇਸ ਨਲਾਇਕ ਔਰ ਨਿਕੰਮੀ ਆਮ ਆਦਮੀ ਪਾਰਟੀ ਦੀ ਸਰਕਾਰ, ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ, ਬੁੱਢੇ ਨਾਲੇ ਦਾ 850 ਕਰੋੜ ਰੁਪਈਆ, ਤੁਸੀਂ ਸਾਰੇ ਲੁਧਿਆਣੇ 'ਚ ਰਹਿਣ ਵਾਲੇ ਹੋ, ਤੁਹਾਨੂੰ ਲੱਭਦਾ ਉੱਥੇ ਕੋਈ 850 ਕਰੋੜ ਰੁਪਈਆ? ਸਭ ਪੈਸਾ ਖੁਰਦ-ਪੁਰਦ ਕਰ ਦਿੱਤਾ। ਸਮਾਰਟ ਸਿਟੀ ਦੇ ਵਿੱਚ 1500 ਕਰੋੜ ਰੁਪਏ ਤੋਂ ਵੱਧ ਆਇਆ ਲੁਧਿਆਣੇ ਵਾਸਤੇ। ਕਿੰਨਾ ਕੁ ਲੁਧਿਆਣਾ ਸਮਾਰਟ ਹੋ ਗਿਆ? ਔਰ ਮੈਂ ਦੇਖ ਰਿਹਾ, ਸੱਚ ਮੈਂ ਇੱਕ ਵਿੱਚੋਂ ਰਹਿ ਗਿਆ ਕਿ LED lights ਦਾ ਵੀ ਜਿਹੜਾ ਹੈਗਾ ਉਹ ਕਲੇਮ ਕੀਤਾ ਇਹਨਾਂ ਨੇ ਕਿ ਮੈਂ ਇਹ LED lights ਲਗਵਾ ਰਿਹਾ। ਉਹ ਵੀ ਸਮਾਰਟ ਸਿਟੀ ਦਾ ਹੈ, ਉਹ ਵੀ ਸਮਾਰਟ ਸਿਟੀ ਦਾ ਹੈ। ਪੈਸਾ ਜਿਹੜਾ 1500 ਕਰੋੜ ਰੁਪਏ ਕੇਂਦਰ ਕੋਲੋਂ ਆਇਆ। ਤੇ ਭਾਈ ਮੇਰਿਆ, ਜਿਹੜਾ ਕੰਮ ਕੇਂਦਰ ਸਰਕਾਰ ਕਰਦੀ ਹੈ, ਉਹ ਗਰਾਊਂਡ ਤੇ ਇੰਪਲੀਮੈਂਟ ਵੀ ਹੁੰਦਾ। ਹਲਵਾਰਾ ਏਅਰਪੋਰਟ ਤੇ ਇੱਕ ਅਲੱਗ ਚੀਜ਼ ਨਾਲ ਆ ਗਈ ਸਾਡੇ, ਮੈਂ ਉਹਦੇ 'ਚ ਇਹਦਾ ਜ਼ਿਕਰ ਨਹੀਂ ਕੀਤਾ। ਇਹ ਉਹਦੇ ਇਲਾਵਾ 11,174 ਕਰੋੜ ਹੈ। ਜਿਹੜੀ ਚੀਜ਼ ਕੇਂਦਰ ਸਰਕਾਰ ਕਰਦੀ ਹੈ, ਸਿੱਧੇ ਤੌਰ ਤੇ ਕਰਦੀ ਹੈ, ਉਹ ਤੇ ਹੁੰਦਾ ਹੈ। ਇਹ ਦੋ ਪ੍ਰੋਜੈਕਟ ਤੁਹਾਨੂੰ ਬੁੱਢੇ ਨਾਲੇ ਦੇ ਔਰ ਮੈਂ ਦੱਸੇ ਕਿ ਜਿਹੜੇ ਸਾਨੂੰ ਇੱਕ ਫੈਡਰਲ ਸਟਰਕਚਰ ਦੇ ਰਾਹੀਂ ਸਟੇਟ ਗਵਰਨਮੈਂਟ ਦੇ ਥਰੂ ਇੰਪਲੀਮੈਂਟ ਕਰਨੇ ਪੈਂਦੇ ਨੇ, ਲੋਕਲ ਅਥਾਰਟੀਜ਼ ਦੇ ਥਰੂ ਇੰਪਲੀਮੈਂਟ ਕਰਨੇ ਪੈਂਦੇ ਨੇ, ਉਹ ਸਾਨੂੰ ਗਰਾਊਂਡ ਤੇ ਕਿਤੇ ਨਹੀਂ ਦਿਖਦੇ।
ਤੇ ਫਿਰ ਪੰਜਾਬ ਦੇ ਹਿੱਤਾਂ ਦੀ ਰਾਖੀ ਕੌਣ ਕਰਦਾ ਪਿਆ? ਬੀਜੇਪੀ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਕਰ ਰਹੀ ਹੈ ਜਾਂ ਕਾਂਗਰਸ ਕਰ ਰਹੀ ਹੈ? ਪੰਜਾਬ ਦੇ ਵਿਕਾਸ ਦੀ ਗੱਲ ਕੌਣ ਕਰਦਾ? ਵਿਕਾਸ ਕੌਣ ਕਰ ਰਿਹਾ? ਬੀਜੇਪੀ ਕਰ ਰਹੀ ਹੈ ਕਿ ਕਾਂਗਰਸ ਕਰ ਰਹੀ ਹੈ ਜਾਂ ਆਮ ਆਦਮੀ ਪਾਰਟੀ ਕਰ ਰਹੀ ਹੈ? ਸੋ ਮੇਰੀ ਬੇਨਤੀ ਹੈ ਝੂਠ ਔਰ ਫਰੇਬ ਔਰ ਧੋਖੇ ਦੀ ਰਾਜਨੀਤੀ ਦੇ ਮਾਹਿਰ ਔਰ ਲੁਧਿਆਣੇ ਦੇ ਅਰਵਿੰਦ ਕੇਜਰੀਵਾਲ ਸੰਜੀਵ ਅਰੋੜਾ ਜੀ ਨੂੰ ਕਿ ਤੁਸੀਂ ਲੁਧਿਆਣੇ ਦੀ ਜਨਤਾ ਨੂੰ ਇਹ ਦੱਸੋ ਕਿ ਤੁਸੀਂ ਕੀ ਕੀਤਾ 3 ਸਾਲਾਂ 'ਚ, ਨਾ ਕਿ ਨਰਿੰਦਰ ਮੋਦੀ ਸਰਕਾਰ ਦੇ ਕੰਮਾਂ ਦੇ ਇਸ਼ਤਿਹਾਰ ਛਾਪੋ। ਬੰਦ ਕਰੋ ਇਸ਼ਤਿਹਾਰਬਾਜ਼ੀ। ਇਸ਼ਤਿਹਾਰ ਛਾਪਣਾ ਤੇ ਇਹ ਦੱਸੋ ਕਿ ਐਮਐਲਏ ਦੇ ਕੈਂਡੀਡੇਟ ਡਿਕਲੇਅਰ ਹੋਣ ਤੋਂ ਪਹਿਲਾਂ, ਬਾਅਦ 'ਚ ਤੁਸੀਂ ਕਈ ਕੁਝ ਸ਼ੁਰੂ ਕਰ ਦਿੱਤਾ, ਤਮਾਸ਼ਬੀਨੀਆਂ ਕਰਤੀਆਂ। ਐਮਐਲਏ ਦੇ ਕੈਂਡੀਡੇਟ ਬਣਨ ਤੋਂ ਪਹਿਲਾਂ ਇਹ 4 ਪੇਜ ਦੇ ਸਾਨੂੰ ਦੱਸੋ ਕਿ ਕਿਹੜੇ ਪ੍ਰੋਜੈਕਟ ਤੁਸੀਂ ਸ਼ੁਰੂ ਕੀਤੇ। ਇਹਨਾਂ 'ਚ ਇੱਕ ਵੀ ਪ੍ਰੋਜੈਕਟ ਐਸਾ ਨਹੀਂ ਗਾ ਜਿਹੜਾ ਤੁਸੀਂ 4 ਪੇਜ ਦੀ ਐਡਵਰਟਾਈਜ਼ਮੈਂਟ ਦਿੱਤੀ ਹੈ ਕਿ ਜਿਹੜਾ ਤੁਹਾਡਾ ਇਨੀਸ਼ੀਏਟਡ ਹੋਵੇ, ਤੁਹਾਡੀ ਸਰਕਾਰ ਦਾ ਆਮ ਆਦਮੀ ਪਾਰਟੀ ਦੇ ਵਿੱਚ ਕੰਟਰੀਬਿਊਸ਼ਨ ਹੋਵੇ। ਸੋ ਇਹ ਝੂਠ ਔਰ ਫਰੇਬ ਦੀ ਰਾਜਨੀਤੀ ਲੁਧਿਆਣੇ ਦੀ ਜਨਤਾ ਨਹੀਂ ਸਹਿਣ ਵਾਲੀ। ਦਿੱਲੀ ਬਿਸਤਰਾ ਗੋਲ ਸੀਗਾ, ਲੁਧਿਆਣੇ ਬਿਸਤਰਾ ਗੋਲ ਹੋਣ ਦੀ ਤਿਆਰੀ ਹੈ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਦੇ ਹਰ ਝੂਠ ਔਰ ਫਰੇਬ ਨੂੰ ਹਰ ਸਟੈਪ ਦੇ ਉੱਤੇ ਐਕਸਪੋਜ਼ ਕਰੇਗੀ, ਲੁਧਿਆਣੇ ਦੀ ਜਨਤਾ ਐਕਸਪੋਜ਼ ਕਰੇਗੀ। ਔਰ ਮੈਂ ਲੁਧਿਆਣੇ ਦੀ ਜਨਤਾ ਨੂੰ ਆਹਵਾਨ ਕਰਦਾ, ਜਿੱਥੇ ਵੀ ਇਹ ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਕੋਲ ਗੇੜੇ ਕੱਢਦੇ ਨੇ, ਪੰਜਾਬ ਦੀ ਸਾਰੀ ਕੈਬਨਿਟ ਇੱਥੇ ਲੁਧਿਆਣਾ ਵੈਸਟ 'ਚ ਬਿਠਾ ਦਿੱਤੀ, ਪੰਜਾਬ ਦੇ ਸਾਰੇ ਚੇਅਰਮੈਨ ਜਿੰਨੇ ਵੀ ਬਣਾਏ ਹੋਏ ਨੇ ਸਾਰੇ ਇੱਕ ਇੱਕ ਬੂਥਾਂ ਤੇ ਬਿਠਾ ਦਿੱਤੇ। ਉਹ ਜਦੋਂ ਤੁਹਾਡੇ ਕੋਲ ਆਉਣ ਤੇ ਉਹਨਾਂ ਨੂੰ ਇੱਕ ਚੀਜ਼ ਪੁੱਛ ਲੈਣਾ ਕਿ 3 ਸਾਲਾਂ 'ਚ ਦਿੱਤਾ ਕੀ? ਹਾਂ, ਦਿੱਤਾ ਗੈਂਗਸਟਰਵਾਦ ਦਿੱਤਾ, ਲਾਅ ਐਂਡ ਆਰਡਰ ਦਾ ਬੇੜਾ ਗਰਕ ਕਰਕੇ ਸਾਨੂੰ ਪੰਜਾਬ 'ਚ ਦਿੱਤਾ, ਘਰ ਘਰ ਨਸ਼ਾ ਪਹੁੰਚਾਉਣ ਦਾ ਕੰਮ ਕੀਤਾ, ਸਾਡੀਆਂ ਮਾਤਾ ਭੈਣਾਂ ਸੁਰੱਖਿਅਤ ਨਹੀਂ, ਜੇ ਘਰੋਂ ਬਾਹਰ ਵੀ ਖੜੀਆਂ ਹੋ ਜਾਣ, ਗਲੀ 'ਚ ਵੀ ਕੋਈ ਮੇਲ ਔਰ ਫੀਮੇਲ ਕੋਈ ਵੀ ਆਦਮੀ ਵੀ ਜਾਂਦੇ ਹੋਣ ਤੇ ਉਹ ਵੀ ਸੁਰੱਖਿਅਤ ਨਹੀਂ ਰਹਿ ਗਏ। ਸਨੈਚਿੰਗ ਆਮ ਗੱਲ ਹੋ ਗਈ ਹੈ ਹਰ ਗਲੀ ਮੁਹੱਲੇ ਦੀ, ਕਿ ਐਕਸਟੋਰਸ਼ਨ ਆਮ ਗੱਲ ਹੋ ਗਈ। ਇਹ 3 ਸਾਲਾਂ ਦੇ ਵਿੱਚ ਜੇ ਸਾਨੂੰ ਦਿੱਤਾ ਤੇ ਪੰਜਾਬ ਦੀ ਬਰਬਾਦੀ ਦਿੱਤੀ ਹੈ ਆਮ ਆਦਮੀ ਪਾਰਟੀ ਨੇ। ਇਹਦਾ ਸਵਾਲ ਲੁਧਿਆਣਾ ਦੀ ਜਨਤਾ ਉਹਨਾਂ ਨੂੰ ਘਰੇ ਆਇਆਂ ਨੂੰ ਜ਼ਰੂਰ ਪੁੱਛੇ। ਬਹੁਤ ਬਹੁਤ ਧੰਨਵਾਦ। ਤੁਹਾਡਾ ਕੋਈ ਪ੍ਰਸ਼ਨ ਹੋਵੇ ਤਾਂ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ।
ਨਹੀਂ ਸਭ ਸਮਾਰਟ ਸਿਟੀ ਦੀ ਗੱਲ ਕੀਤੀ ਜਾਂਦੀ ਹੈ, ਜਲੰਧਰ ਵੀ ਜਿਮਨੀ ਚੋਣ ਸੀ, ਉਦੋਂ ਵੀ ਸਮਾਰਟ ਸਿਟੀ ਜਲੰਧਰ ਦੀ ਗੱਲ ਕੀਤੀ ਗਈ ਸੀ, ਹੁਣ ਵੀ ਤੁਸੀਂ ਗੱਲ ਕਰ ਰਹੇ ਹੋ ਲੁਧਿਆਣੇ ਦੀ 1500 ਕਰੋੜ ਰੁਪਏ ਸਮਾਰਟ ਸਿਟੀ ਪ੍ਰੋਜੈਕਟ ਜਿਹੜੇ ਫੰਡ ਦੀ ਗੱਲ ਕੀਤੀ ਜਾਂਦੀ ਹੈ। ਹਮੇਸ਼ਾ ਹੀ ਜਿਮਨੀ ਚੋਣ ਜਦੋਂ ਆਉਂਦੀ ਹੈ ਜਾਂ ਇਲੈਕਸ਼ਨ ਆਉਂਦੇ ਉਦੋਂ ਹੀ ਮੁੱਦਾ, ਉਸ ਤੋਂ ਬਾਅਦ ਵਿਜੀਲੈਂਸ ਜਾਂਚ ਗੱਲ ਕੀਤੀ ਸੀ ਜਲੰਧਰ 'ਚ ਵੀ ਤੇ ਹੁਣ ਵੀ, ਤੇ ਉਹ ਜਾਂਚ ਕਿੱਥੇ ਰਹਿ ਜਾਂਦੀ ਹੈ?
ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਵਿਜੀਲੈਂਸ ਡਿਪਾਰਟਮੈਂਟ ਪੰਜਾਬ ਦਾ ਪੰਜਾਬ ਸਰਕਾਰ ਕੋਲੇ ਹੈ ਔਰ ਹਾਲਤ ਇਹ ਹੈ ਕਿ ਅੱਜ ਵਿਜੀਲੈਂਸ ਦਾ ਚੀਫ ਕੋਈ ਹੁੰਦਾ ਤੇ ਅਗਲੇ ਦਿਨ ਅਖਬਾਰ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਕਿ ਵਿਜੀਲੈਂਸ ਦਾ ਚੀਫ ਕੋਈ ਹੋਰ ਹੈ। ਤੇ ਤੁਸੀਂ ਕੀ ਉਮੀਦ ਕਰੋਗੇ ਇਸ ਸਰਕਾਰ ਕੋਲੋਂ? ਲੇਕਿਨ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਲਦੀ ਤੁਹਾਨੂੰ ਇਹਦੇ ਤੇ ਵੀ ਕੁਛ ਨਾ ਕੁਛ ਕਾਰਵਾਈ ਦੀ, ਮੈਂ ਜਲਦੀ ਇਸ ਵਿਸ਼ੇ ਤੇ ਉੱਤੇ ਵੀ ਪ੍ਰੈਸ ਕਾਨਫਰੰਸ ਅਲੱਗ ਕਰਾਂਗਾ।
ਸਰ, ਸੰਜੀਵ ਅਰੋੜਾ ਲਗਾਤਾਰ ਕਲੇਮ ਕਰ ਰਹੇ ਹੋ, ਕਹਿੰਦੇ ਵੀ 2022 ਅਕਤੂਬਰ ਮਹੀਨੇ ਦੇ ਵਿੱਚ ਸਾਡੀ ਸਰਕਾਰ ਨੇ ਜਦੋਂ 50 ਕਰੋੜ ਰੁਪਏ ਦਿੱਤਾ ਹਲਵਾਰਾ ਏਅਰਪੋਰਟ ਨੂੰ, ਉਦੋਂ ਕੰਮ ਸਾਰਾ ਸ਼ੁਰੂ ਹੋਇਆ, ਵੀ ਉਸ ਤੋਂ ਪਹਿਲਾਂ ਠੰਡੇ ਬਸਤੇ 'ਚ ਸੀਗਾ। ਸੋ ਸਰਕਾਰ ਦੀ ਕੋਈ ਕੰਟਰੀਬਿਊਸ਼ਨ ਹੈਗੀ ਇਸ 'ਚ, ਸੂਬਾ ਸਰਕਾਰ ਦੀ ਕੋਈ?
ਦੇਖੋ ਕੀ ਹੁੰਦਾ ਹੈਗਾ, ਜਿਹੜਾ ਬਾਹਰ ਦਾ ਪੈਰੀਫੇਰਲ ਇਨਫਰਾਸਟ੍ਰਕਚਰ ਦੇਣਾ ਉਹ ਸਟੇਟ ਗਵਰਨਮੈਂਟ ਦੇ ਅੰਡਰ ਆਉਂਦਾ, ਏਅਰਪੋਰਟ ਸੈਂਟਰ ਗਵਰਨਮੈਂਟ ਨੇ ਤਿਆਰ ਕਰਨਾ, ਲੇਕਿਨ ਜਿਹੜਾ ਬਾਹਰ ਦਾ ਉਹਨੂੰ ਜੋੜਨ ਦਾ ਔਰ ਉਹ ਕਰਨਾ ਉਹ ਤਾਂ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਤੇ 50 ਕਰੋੜ ਵੀ ਕਦੋਂ ਦਿੱਤਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਕਿੰਨੇ ਕਿੰਨੇ ਰਿਲੇਟਡ ਕਰ ਕਰਕੇ ਕਿੰਨੀਆਂ ਕੁ ਚਿੱਠੀਆਂ ਏਅਰਪੋਰਟ ਅਥਾਰਟੀ ਨੇ ਇਹਨਾਂ ਨੂੰ ਕੱਢੀਆਂ ਤੇ ਤਾਂ ਜਾ ਕੇ, ਔਰ ਇਹ ਜੇ ਅੱਜ ਡਿਲੇ ਹੋਇਆ ਹੋਇਆ ਏਅਰਪੋਰਟ ਤੇ ਉਹਦੇ ਵਾਸਤੇ ਵੀ ਆਮ ਆਦਮੀ ਪਾਰਟੀ 100% ਜ਼ਿੰਮੇਵਾਰ ਹੈ, ਨਹੀਂ ਤਾਂ ਹੁਣ ਤੱਕ ਕਦੋਂ ਚਾਲੂ ਹੋਇਆ ਹੁੰਦਾ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।